ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਆ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਵੋਗੇ, ਆਪਾਂ ਵੀ ਵਧੀਆ। ਤੇ ਲਓ ਜੀ, ਇੱਥੇ ਆਪਾਂ ਮਤਲਬ ਬੱਚੇ ਹੋ ਗਏ ਫ੍ਰੀ ਸਕੂਲੋਂ ਪੇਪਰ ਦੇ ਕੇ, ਤੇ ਯੂਨੀਫਾਰਮ ਉਹਨਾਂ ਦੀਆਂ ਮੈਂ ਧੋ ਧੂ ਕੇ ਤੇ ਸੁੱਕ ਗਏ ਸੀਗੇ, ਤੇ ਕੁਛ ਕੱਪੜੇ ਮੈਂ ਧੋ ਕੇ ਬਾਹਰ ਪਾਏ ਆ। ਤੇ ਇੱਥੇ ਮੈਂ ਨਾ ਕੱਪੜੇ ਜਿਹੜੇ ਪਹਿਲਾਂ ਧੋਤੇ ਸੀ ਨਾ, ਉਹ ਮੈਂ ਸਾਂਭ ਸੰਭਾਲ ਕਰਨ ਦੀ। ਮੈਂ ਵਰਦੀਆਂ ਇਹਨਾਂ ਦੀਆਂ ਜਿਹੜੀਆਂ ਜ਼ਿਆਦੀਆਂ ਮੋਟੀਆਂ ਵਾ ਨਾ, ਇੱਕ ਥੈਲੇ 'ਚ ਪਾ ਕੇ, ਜੈਕਟ ਵਗੈਰਾ ਉਹ ਨਾ ਇੱਕ ਥੈਲੇ 'ਚ ਪਾ ਕੇ ਰੱਖ ਦਿੰਦੀ। ਮੈਂ ਕਿਹਾ 6-7 ਮਾਰਚ ਨੂੰ ਮੁੜ ਕੇ ਇਹਨਾਂ ਦੀ ਹੈਗੀ ਆ ਮੀਟਿੰਗ, ਮੀਟਿੰਗ ਤੋਂ ਬਾਅਦ ਇਹਨਾਂ ਦੇ 10 ਤਰੀਕ ਤੱਕ ਸਕੂਲ ਲੱਗਣੇ ਆ, ਤੇ ਉਦੋਂ ਮੈਂ ਕਿਹਾ ਇਕੱਲੀਆਂ ਪੈਂਟਾਂ ਸ਼ਰਟਾਂ ਹੀ ਪੈ ਜਾਣੀਆਂ ਮੋਟੀਆਂ, ਤੇ ਜ਼ਿਆਦੀਆਂ ਮੋਟੀਆਂ ਨਹੀਂ ਪੈਣੀਆਂ ਜੈਕਟ ਵਗੈਰਾ। ਤੇ ਮੈਂ ਕਹਿੰਦੀ ਐਵੇਂ ਖਲਾਰਾ ਜਿਹਾ ਇਹਨਾਂ ਨੂੰ ਮਸਾਂ ਸਮੇਟ ਲਾਂ ਹੈ ਨਾ ਕਿ ਸਾਂਭ ਲਾਂ। ਤੇ ਬਾਕੀ ਹੈ ਨਾ ਕਿ ਕਾਫੀ ਠੰਡ ਹੀ ਹੈ ਨਾ ਫਰਵਰੀ ਮਾਰਚ ਤੱਕ, ਮਤਲਬ ਕਾਫੀ ਪੈ ਗਈ ਮਾਰਚ ਤੱਕ, ਮਤਲਬ ਕਿ ਹੋਲੀਆਂ ਤੱਕ ਵਧੀਆ ਪੈ ਗਈ, ਉਸ ਤੋਂ ਬਾਅਦ ਹੀ ਗਰਮੀ ਹੋਈ ਆ। ਤੇ ਬਸ ਇੱਥੇ ਮੈਂ ਨਾ ਜ਼ਿਆਦਾ ਹੀ ਇੱਕ ਇੱਕ ਵਰਦੀ ਬੱਚਿਆਂ ਦੀ ਬਾਹਰ ਰੱਖ ਲਈ, ਜਿਸ ਤਰ੍ਹਾਂ ਦੋ ਦੋ ਤਿੰਨ ਤਿੰਨ ਵਰਦੀਆਂ ਇਹਨਾਂ ਦੀਆਂ ਸ਼ਰਟਾਂ ਗੁਰਫਤਿਹ ਦੀਆਂ ਤੇ ਮਨਮੀਤ ਦੀਆਂ ਦੋ ਦੋ, ਤੇ ਮੈਂ ਉਹਨਾਂ ਨੂੰ ਤਹਿ ਲਾ ਕੇ ਤੇ ਮੈਂ ਲਿਫਾਫੇ 'ਚ ਰੱਖ ਲੈਂਦੀ ਹਾਂ, ਲੋੜ ਪਈ ਤਾਂ ਫੇਰ ਕੱਢ ਲੂੰਗੀ। ਤੇ ਮੈਂ ਇਹਨਾਂ ਨੂੰ ਕਹਿੰਦੀ ਖਲਾਰਾ ਜਿਹਾ ਨਾ ਸਮੇਟ ਲਈਏ ਹੈ ਨਾ, ਕਿ ਕੱਪੜਿਆਂ ਦਾ ਹੀ ਖਲਾਰਾ ਬਹੁਤ ਹੁੰਦਾ ਵਾ, ਸਿਆਲ ਵਾਲਿਆਂ ਦੇ ਜ਼ਿਆਦਾ ਹੁੰਦਾ ਵਾ। ਕੁਛ ਆਪਣੇ ਧੋਤੇ ਆ, ਉਹ ਮੈਂ ਵੀ ਹੁਣ ਜਿਹੜੇ ਜ਼ਿਆਦੀਆਂ ਜਿਸ ਤਰ੍ਹਾਂ ਜੈਕਟਾਂ ਵਗੈਰਾ ਹੋਈਆਂ ਅਲਮਾਰੀ ਦੇ ਵਿੱਚ ਟਿਕਦੀਆਂ ਟੁਕਦੀਆਂ ਨਹੀਂ, ਮੈਂ ਕਿਹਾ ਚੱਲ ਉਹ ਵੀ ਤੈਅ ਮਾਰ ਕੇ ਤੇ ਉਹ ਵੀ ਪੋਲੀਥੀਨ 'ਚ ਪਾ ਕੇ ਤੇ ਬੈੱਡ ਦੇ ਵਿੱਚ ਇੱਕ ਸਾਈਡ 'ਤੇ ਰੱਖ ਰੁੱਖ ਦਿੰਦੇ ਹਾਂ। ਤੇ ਬਾਕੀ ਜਿਹੜੀਆਂ ਮੈਂ ਕਿਹਾ ਚੱਲ ਇਹ ਪਾਉਂਦੇ ਪਾਉਂਦੇ ਆ, ਤੇ ਉਹ ਨਵੀਆਂ ਜੈਕਟਾਂ ਮੈਂ ਕਿਹਾ ਧੋ ਲਾਂਗੇ, ਧੋ ਧੂ ਕੇ ਈਜੀ ਦੇ ਵਿੱਚ ਧੋ ਕੇ ਰੱਖੂੰਗੀ ਬਾਕੀ। ਤੇ ਜਿਹੜੀਆਂ ਧੁੱਪੀਆਂ ਮੈਂ ਕਿਹਾ ਉਹ ਚੱਲ ਸਾਂਭ ਲੈਂਦੀ, ਖਲਾਰਾ ਹੀ ਬੜਾ ਬੈੱਡ ਉਹਦਾ ਸਿਆਲ ਵਾਲੇ ਕੱਪੜਿਆਂ ਦਾ ਬਹੁਤ ਜ਼ਿਆਦਾ ਖਲਾਰਾ ਹੁੰਦਾ। ਤੇ ਬੱਚਿਆਂ ਨੂੰ ਮੈਂ ਨਵਾ ਨਵੂ ਕੇ ਕਰਤੇ ਸੀ ਫ੍ਰੀ, ਤੇ ਆਹ ਲਿਆ ਨਹਾਉਣ ਧੋਣ ਦਾ ਕੰਮ ਜਿਹੜਾ ਸਮੇਟ ਲਿਆ ਸੀਗਾ।
ਕੰਧ ਵੇਖੋ।
ਕੋਈ ਨਹੀਂ ਆਓ ਸਾਰਾ ਮੀਂਹ।
ਆ ਗਾਇਸ ਵੇਖੋ, ਸਵੇਰ ਤੋਂ ਮੀਂਹ ਲੱਥਿਆ ਵਾ, ਕਾਫੀ ਪੈ ਚੁੱਕਿਆ। ਉਹ ਬੱਦਲ ਵੇਖੋ ਉੱਤੇ ਕਿੰਨਾ ਹੋਇਆ ਵਾ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
Hello guys, hello guys.
ਕੱਪੜੇ ਧੋ ਕੇ ਤੇ ਧੁੱਪ ਲੱਗ ਜੂਗੀ ਤੇ ਫਿਰ ਪਾ ਲੂੰਗੀ।
ਆਲੂ ਨਾਰੇ
ਤੇ
ਪੱਦਾ ਬਾਲ ਦਿੰਦੀ ਆ ਚੱਪਲ ਚ।
ਹੁਣ ਮੈਂ ਚੱਲੀ ਉੱਪਰ ਛੱਤ ਤੇ ਪਾਉਣ। ਮਮਟੀ ਕੀ ਰੱਸੀ ਵੱਜੀ ਉੱਤੇ ਪਾ ਦੇਣੀ ਆ। ਵੇਖੋ ਮੀਂਹ ਦੀ ਕਣਕ ਪਈ ਜਾਂਦੇ ਆ।
ਬੱਦਲ ਵੀ ਕਾਫੀ ਆ। ਸਵੇਰ ਤੋਂ ਮੀਂਹ ਲੱਥਿਆ ਵਾ। ਹੁਣ ਚਲੋ ਆਪਾਂ ਚੱਲਦੇ ਹਾਂ ਉੱਪਰ। ਮਮਾ ਇੱਥੇ ਕੱਪੜੇ ਲੈ ਕੇ ਆਉਂਦੇ ਆ ਤੇ ਆਪਾਂ ਪਹਿਲਾਂ ਉੱਪਰ ਚੱਲ ਜਾਂਦੇ ਆ। ਚਲੋ।
ਮੈਂ ਤਾਂ
ਕੱਪੜੇ ਮੈਂ ਕੱਲ੍ਹ ਧੋ ਲੈਣੇ ਤੇ ਕੱਲ੍ਹ ਬਾਹਰ ਪਏ ਜ਼ਿਆਦਾਤਰ।
ਮੈਂ ਤਾਂ ਹੌਲੀ ਹੌਲੀ ਕੰਮ ਆਉਂਦੇ
ਤੇ ਕੱਲ੍ਹ ਬੜੀ ਸੋਹਣੀ ਧੁੱਪ ਰਹਿ ਗਈ, ਅੱਜ ਮੀਂਹ ਬਹੁਤ ਪੈ ਰਿਹਾ।
ਆ ਵੇਖੋ, ਅਸੀਂ ਨਾ ਇੱਥੇ ਖੇਲਦੇ ਆ। ਮੰਮਾ ਛੱਤ ਪਾ ਦਿੰਦੇ।
ਆ ਮੈਂ ਰੱਸੀ ਤੇ ਪਾ ਦੇਣੀ ਆ, ਰੱਸੀ ਬਿੱਲੀ।
ਹਾਂਜੀ, ਮੈਂ ਤਾਂ ਨਹੀਂ ਪਾਉਣੇ।
ਕਿਉਂ, ਕਿੱਥੇ ਪਾਵਾਂ?
ਉੱਤੇ।
ਬਾਹਰ ਤੇ ਮੀਂਹ ਪੈਣ ਡਿਆ ਉੱਤੇ। ਉਹ ਠੀਕ ਨਹੀਂ ਰੱਸੀ।
ਕੀ?
ਰੋਕ ਲਾ ਪੁੱਤ ਕਰੀ।
ਤਾਰ ਤਾਰ ਨਾ ਗੰਦੀ। ਅਸੀਂ ਤੇ ਸਾਰਾ ਸਮਾਨ ਰੱਖਿਆ ਖੇਡਣ ਦਾ। ਅਸੀਂ ਨਾ ਕੱਲ ਖੇਡਣ ਦੇ ਸੀ ਬਾਹਰ ਛੱਤ ਦੇ ਤੇ ਅੱਜ ਹਨੇਰਾ ਹੋ ਗਿਆ ਸੀ ਛੇਤੀ ਤੇ ਮੋਂਟੀ ਜੀ ਸਮਾਨ ਰੱਖਤਾ ਆ, ਪਾਊਚ, ਪੈਨਸਲ, ਰੇਜ਼ਰ ਵਗੈਰਾ ਤੇ ਆ ਮੈਨਿਊ। ਹੋਟਲ ਹੋਟਲ ਅਸੀਂ ਜਦੋਂ ਖੇਡਦੇ ਆ। ਖਲੋ ਜਾ, ਦਿਖਾਉਂਦੀ। ਆ ਵੇਖੋ, ਆ ਵੇਖੋ ਮੈਨਿਊ। ਅਸੀਂ ਨਾ ਖੇਡਦੇ ਆ ਹੋਟਲ ਹੋਟਲ, ਮਜ਼ਾ ਆ ਜਾਂਦਾ ਵਾ ਹੋਟਲ ਹੋਟਲ ਖੇਡ ਕੇ। ਆਹ ਦੇਖੋ।
ਆਹ ਖੋਲ ਯਾਰ।
ਹਾਂਜੀ, ਅੱਜ ਫੇਰ ਖੇਡਾਂਗੇ। ਹੁਣ ਨਾ ਅਸੀਂ ਮੋਂਟੀ 'ਚ ਖੇਡਣਾ। ਆ ਵੇਖੋ, ਮੰਮਾ ਨੇ ਨਾ ਤਾਰ ਲਾਤੀ ਆ ਤੇ ਨੇ ਗੁੱਡੀ ਬਣਾਈ ਆ। ਹੁਣ ਅਸੀਂ ਪਾਵਾਂਗੇ ਕੱਪੜੇ। ਮੀਂਹ ਬਹੁਤ ਆ।
ਸਟੈਂਡ ਹੋਵੇ ਨਾ, ਸਟੈਂਡ ਵਧੀਆ ਹੀ ਸੀ।
ਸਟੈਂਡ ਦਾ ਨਾਲੇ ਫਾਇਦਾ ਵੀ ਆ। ਆ ਵੇਖੋ, ਫਤਿਹ ਗੁੱਡੀ ਦੋਂਦਿਆ।
ਇਹ ਠਾਪਾ ਜੇ ਪਾਉਣੇ ਪੈਣੇ ਜਿੰਨੇ ਕੁ ਪੈਂਦੇ ਨੇ। ਮਨਮੀਤ ਥੱਲੇ ਹੀ ਕੱਪੜੇ ਪਾਉਣੇ ਹੁੰਦੇ ਤੇ ਤੁਸੀਂ ਹੱਥ ਉੱਤੇ ਲਾ ਦਿੰਦੇ।
ਹਾਂਜੀ। ਇੱਧਰ ਇੱਕ ਸਾਈਡ ਤੇ ਆ ਪੌੜੀ ਜੀ ਅਸੀਂ ਖੇਡਣਾ ਵਾ, ਵਾਧੂ ਸਪੇਸ ਇੱਥੇ। ਆ ਲਾਈਨ ਤੋਂ ਬਾਹਰ ਨਹੀਂ ਜਾਵਾਂਗੇ ਮੰਮਾ, ਆਹ ਵਾਲੀ ਤੋਂ ਪੱਕਾ, ਆ ਲਾਈਨ ਤੋਂ।
ਚਲ ਬੰਦ ਕਰ ਦੇ ਬਸ।
ਕਰਦਾ।
ਹਾਂ, ਰੋਕ ਲਾ, ਮਤਲਬ ਫਿਰ ਪਾ ਕੇ।
ਕੀ ਕੀ ਕੀ
ਥੱਲੇ ਆ ਜਾ। ਥੱਲੇ ਆ ਜਾ।
ਆ ਟੰਗ ਦਾ ਬਹੁਤ ਟੰਗ ਦਾ।
ਮਨਮੀਤ। ਲਓ ਜੀ, ਇੱਥੇ ਆਪਾਂ ਕੱਪੜੇ ਪਾ ਦਿੱਤੇ ਆ, ਟਾਈਮ ਪਾਸ ਜਿਹਾ ਕਰਤਾ ਵੀ ਹਵਾ ਹੁਵਾ ਨਾਲ ਫਿਰ ਕੇ ਸੁੱਕ ਜਾਣਗੇ। ਕੁਝ ਆਪਾਂ ਮੰਜੇ ਤੇ ਖਿਲਾਰਤੇ, ਕੁਝ ਨਿੱਕੇ ਮੋਟੇ ਇੱਧਰ ਆਪਾਂ ਪੇਟੀ ਤੇ ਪਾਤੇ ਆ। ਤੇ ਆ ਵੇਖੋ, ਸਾਰੇ ਕੱਪੜੇ ਪਾਤੇ ਆਪਾਂ। ਤੇ ਹੁਣ ਬੱਚਿਆਂ ਨੂੰ ਮੈਂ ਨਵਾ ਨੂੰ ਦਿੱਤਾ, ਨਵਾ ਕੇ ਸਿਰ ਪੈਰ ਵਾਹਤਾ। ਗੁਰਫਤਿਹ ਨੂੰ ਕਰੀ ਸਿਰ ਵਾਹਤਾ। ਵੇਖੋ, ਕੱਲ ਮੈਂ ਦਰਬਾਰ ਸਾਹਿਬ ਗਈ, ਕੱਲ ਨਹਾਤੇ ਨਹੀਂ ਤੇ ਅੱਜ ਇਹਨਾਂ ਨੂੰ ਨਵਾਤਾ ਦੋਵਾਂ ਭੈਣ ਭਰਾਵਾਂ ਨੂੰ। ਬਸ ਰੋਟੀ ਲਾਉਣੀ ਹੁਣ।
ਜੀ ਇੱਥੇ ਆਪਾਂ ਲਓ ਜੀ, ਇੱਥੇ ਆਪਾਂ ਹੋ ਗਏ ਰੋਟੀ ਪਾਣੀ ਖਾ ਕੇ ਫ੍ਰੀ। ਤੇ ਬੱਚਿਆਂ ਨੂੰ ਜਿਵੇਂ ਮੈਂ ਸਵੇਰੇ ਨਹਾਉਣ ਵਾਲਾ ਕੰਮ ਮੈਂ ਸਵੇਰੇ ਮੁਕਾ ਲਿਆ ਸੀ, ਕੱਪੜੇ ਕੁੱਪੜੇ ਵੀ ਧੋ ਲਏ ਸੀ ਤੇ ਕੁਝ ਜਿਹੜੇ ਸਾਂਭਣ ਵਾਲੇ ਆ ਮੈਂ ਸਾਂਭ ਲਏ ਸੀਗੇ। ਤੇ ਉਸ ਤੋਂ ਬਾਅਦ ਛਿੱਟਾਂ ਆਈਆਂ ਬਾਹਰ, ਧੋ ਧੋ ਕੇ ਕੱਪੜੇ ਪਾਏ ਵਿਹੜੇ ਦੇ ਵਿੱਚ ਤੇ ਤਾਰ ਤੇ ਉਹ ਫਿਰ ਮੈਨੂੰ ਉੱਪਰ ਪਾ ਕੇ ਆਉਣੇ ਪਏ ਮਮਟੀ ਦੇ ਵਿੱਚ, ਤਾਰ ਜਿਹੀ ਬੰਨੀ, ਉੱਥੇ ਮੈਂ ਲਮਕਾ ਆਈ ਹਾਂ, ਸਾਰੇ ਪਾ ਪੂ ਆਈ ਹਾਂ। ਤੇ ਬਾਕੀ ਇੱਥੇ ਬੱਚੇ ਮੇਰੇ ਲੱਗੇ ਲਾਗੇ ਮੇਰੇ ਖੇਡਣ ਰੋਟੀ ਪਾਣੀ ਖਾ ਕੇ। ਤੇ ਇੱਥੇ ਮੈਂ ਨਾ ਸੂਟ ਹੀਗਾ ਸਟਿਚ ਕਰਨ ਦੀ ਆਪਣੀ ਭੈਣ ਦਾ, ਉਹਦੇ ਕੱਪੜੇ ਆਏ ਸੀਗੇ, ਉਹਨਾਂ ਨੂੰ ਮੈਰਿਜ ਸੀ ਤੇ ਦੋ ਤਿੰਨ ਸੂਟ ਉਹਨਾਂ ਨੇ ਦਿੱਤੇ ਸਟਿਚ ਕਰਨ ਨੂੰ। ਤੇ ਇਹ ਨਾ ਬਾਹਾਂ ਪਲੇਨ ਹੀ, ਬਾਹਾਂ ਤੇ ਨਾ ਕਢਾਈ ਨਹੀਂ ਹੈਗੀ, ਕੁਛ ਨਹੀਂ ਹੈਗਾ। ਤੇ ਇਹ ਤੇ ਨਾ ਮੈਂ ਪਹਿਲਾਂ ਲਮਕਣ ਵਾਲੀ ਲੈਸ ਜਿਹੜੀ ਹੁੰਦੀ ਆ ਲਿਆਂਦੀ, ਤੇ ਮੈਂ ਆਪਣੇ ਸੂਟ ਵਾਸਤੇ ਪਹਿਲਾਂ ਮੈਂ ਉਹਦੇ ਸੂਟ ਨੂੰ ਇਹ ਲੈਸ ਲਾਤੀ। ਤੇ ਉਸ ਤੋਂ ਬਾਅਦ ਨਾ ਮੈਂ ਚੌੜੀ ਲੈਸ ਜਿਹੜੀ ਉੱਪਰ ਰੱਖ ਕੇ ਲਾਉਂਗੀ, ਮੈਂ ਥੋੜ੍ਹਾ ਡਿਜ਼ਾਈਨਿੰਗ ਜਿਹਾ ਹੋ ਜਾਊਗਾ, ਬੜਾ ਸੋਹਣਾ ਲੱਗਦਾ ਫਿਰ। ਕਿਉਂਕਿ ਕਢਾਈ ਸਿਰਫ ਫਰੰਟ ਤੇ ਹੈਗੀ, ਗਲੇ ਗਲੇ ਤੇ ਕਢਾਈ, ਹੋਰ ਕਿਤੇ ਨਹੀਂ ਕਢਾਈ ਹੈਗੀ। ਤੇ ਫਿਰ ਮੈਂ ਬਾਹਾਂ ਤੇ ਤੇ ਘੇਰੇ ਤੇ ਲਮਕਣ ਵਾਲੀ ਲੈਸ ਤੇ ਨਾਲ ਹੀ ਆ ਮਤਲਬ ਚੌੜੀ ਲੈਸ ਜਿਹੜੀ ਲਾਤੀ, ਇਹਦੇ ਨਾਲ ਨਾ ਥੋੜ੍ਹੀ ਵਧੀਆ ਜਿਹੀ ਬਣ ਗਈ ਸ਼ਰਟ। ਸ਼ਰਟ ਬਹੁਤ ਸੋਹਣੀ ਲੱਗਦੀ ਚਲੋ ਹਨਾ, ਕਿ ਬਿਲਕੁਲ ਪਲੇਨ ਹੀ ਤੇ ਚੱਲ ਹਨਾ ਕਿ ਇੰਨੀ ਲਾਉਣ ਨਾਲ ਡੈਕੋਰੇਟ ਜਿਹਾ ਹੋ ਗਿਆ, ਸ਼ਰਟ ਬੜੀ ਸੋਹਣੀ ਲੱਗਦੀ ਸੀ, ਕਿਉਂਕਿ ਮਤਲਬ ਇਸ ਕਲਰ ਬੜਾ ਪਿਆਰਾ ਸੀ ਸੂਟ ਦਾ, ਨਾਭੀ ਜਿਹਾ ਕਲਰ ਸੀਗਾ ਤੇ ਬੜਾ ਸੋਹਣਾ ਕਲਰ, ਤੇ ਇੱਕ ਜਦੋਂ ਸਟਿਚ ਵਧੀਆ ਤਰ੍ਹਾਂ ਹੋਇਆ ਹੋਵੇ ਤੇ ਬਹੁਤ ਸੋਹਣਾ ਲੱਗਦਾ ਵਾ। ਤੇ ਬਸ ਇੱਥੇ ਮੈਂ ਸਟਿਚ ਸਟੁਚ ਕਰਕੇ ਤੇ ਮੈਂ ਕਿਹਾ ਉਹਨਾਂ ਨੂੰ ਮੈਰਿਜ ਸੀ ਤੇ ਮੈਂ ਕਿਹਾ ਉਹਨਾਂ ਨੇ ਪਾਉਣਾ ਪੂਣਾ ਵਾ ਤੇ ਮੈਂ ਆਪਣਾ ਵੀ ਇਹ ਕੰਮ ਫਿਨਿਸ਼ ਕਰਦਾ ਹਨਾ, ਮੈਂ ਕਿੰਨੇ ਦਿਨਾਂ ਦੇ ਕੱਟੇ, ਬਸ ਇਸ ਤਰ੍ਹਾਂ ਹੀ।
ਬਾਹਾਂ ਨੂੰ ਤੇ ਆਪਾਂ ਹੁਣ ਲਾਉਣੇ ਆ ਘੇਰੇ ਨੂੰ, ਘੇਰੇ ਲਾਉਣੇ ਆ।
ਇੱਥੇ ਬਾਹਾਂ ਨੂੰ ਲੈਸ ਲਾ ਕੇ ਉਸ ਤੋਂ ਬਾਅਦ ਮੈਂ ਕਮੀਜ਼ ਨਾਲ ਅਟੈਚ ਕਰ ਦਿੰਦੀ ਹਾਂ ਬਾਹਾਂ ਤੇ, ਘੇਰੇ ਤੇ ਵੀ ਲੈਸ ਜਿਹੜੀ ਲਾ ਦੂੰਗੀ ਤੇ ਬਹੁਤ ਸੋਹਣਾ ਕਮੀਜ਼ ਬਣ ਕੇ ਬਹੁਤ ਸੋਹਣਾ ਤਿਆਰ ਹੋਇਆ।
ਇੱਥੇ ਬਾਹਾਂ ਆਪਣੀਆਂ ਤਿਆਰ ਆ। ਬਾਹਾਂ ਹੁਣ ਆਪਾਂ ਸੇਮ ਮਾਰ ਕੇ ਕਮੀਜ਼ ਨਾਲ ਅਟੈਚ ਕਰ ਦੇਣੀ ਆ। ਇਹ ਕਮੀਜ਼ ਆਪਣਾ ਬਣਿਆ ਪਿਆ ਵਾ।
ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਓਕੇ।